ਨੀ ਕਿਰਨਾ, ਲੈ ਨੀ ਅੱਜ ਦੁਸਹਿਰਾ ਗਾ, ਗੰਨਾ ਗੁੰਨਾ ਚੂਪ ਲਈਏ। ਹੈਂ, ਮਹਾ ਦੁਸਹਿਰਾ ਅੱਜ, ਗੰਨਾ ਚੂਪ ਲਈਏ, ਚੰਗਾ ਹੁੰਦਾ ਦੁਸਹਿਰੇ ਨੂੰ ਗੰਨਾ ਚੂਪਿਆ।
ਹਾਂ, ਮੈਂ ਕਿਵੇਂ ਸੀ? ਹੂੰ ਹੂੰ।
ਹੋਰ ਲਿਆ ਚੱਕ ਕੇ, ਮੈਂ ਤਾਂ ਮੰਗਾਏ ਤੇ ਤੇਰੇ ਡੈਡੀ ਤੋਂ, ਤੇ ਮੈਂ ਕਿਹਾ ਗੰਨਾ ਚੂਪਾਂਗੇ, ਤੇ ਜਾਂ ਤੂੰ ਲਿਆ, ਲਿਆਂਦੇ ਨੀ ਗੇ ਚੱਕ ਕੇ, ਨਾਲੇ ਤੂੰ ਚੂਪ ਲਾ।
ਲੈ, ਗੰਨੇ ਤਾਂ ਮੈਂ ਲਿਆ ਦਿੰਦੀ ਆ, ਕੋਈ ਨੀ।
ਲੈ ਆ ਗੰਨਾ ਤਾਂ ਤੂੰ ਚੁੱਕ ਲਿਆ।
ਲਿਆਂਦੇ ਪਏ ਨੇ ਗੰਨੇ ਤਾਂ। ਚੱਲ ਮੈਂ ਲਿਆਉਣੀ ਆ ਨੇ ਚੱਕ ਕੇ।
ਹਾਂ, ਚੱਕ ਲਿਆ ਜਾਂ ਲੈ ਕੇ ਆ। ਉਹ ਦੇਖ ਮੁੰਡਾ ਕੀ ਕਰੀ ਜਾਂਦਾ ਗਾ, ਬਾਹਲੀ ਚੌੜ ਕਰਦਾ ਗਾ। ਜਾਂ ਤੇਲ ਵਾਲਾ ਫੜ ਲਾ ਲੈ।
ਆ ਲਓ ਵੀ ਗੰਨੇ।
ਹਾਂ ਲੈ, ਤੂੰ ਤਾਂ ਅੱਗਾ ਸਣੀ ਲੈ ਆਈ ਹਨਾ।
ਹੋਰ ਫਿਰ ਹੁਣ ਡੈਡੀ ਨੇ ਆਈ ਲਿਆਂਦੇ ਸੀਗੇ, ਆਪਾਂ ਕਿਹੜਾ ਹੁਣ ਕਰਕੇ ਰੱਖੇ ਸੀ ਇਹਨਾਂ ਨੂੰ।
ਉਹ ਮੁੰਡਾ ਤੇਲ ਡੋਲੀ ਜਾਂਦਾ।
ਉਹ ਰੱਖ ਦੇ।
ਲੈ, ਅੱਧਾ ਕੁ ਤੂੰ ਲੈਣਾਗਾ?
ਮੈਂ ਲੈ ਲੈਂਦੀ ਹਾਂ, ਚੱਲ ਅੱਧਾ ਕਾ।
ਤੂੰ ਚੂਪ ਲਾ। ਨਹੀਂ, ਅੱਜ ਆਪਣੇ ਮੋਟੇ ਜਿਹੇ ਕੱਪੜੇ ਪਏ ਤੇ ਧੋਣ ਵਾਲੇ, ਤੇਰੀ ਮਾਸੀ ਆਈ ਹੋਈ ਨੀ ਹੈਗੀ ਹੈਂ।
ਕੀ ਪਤਾ ਐਵੇਂ ਉਹਦਾ ਕੀ ਪਤਾ ਲੱਗਦਾ।
ਮੈਂ ਕਿਹਾ ਚੱਲ ਮੋਟੇ ਜਿਹੇ ਕੱਪੜੇ ਧੋ ਜੂਗੀ, ਆਈ ਹੋਈ ਨੀ ਅੱਜ।
ਕੰਮ ਕੁਮ
ਹੈਂ,
ਕੰਮ ਕੁਮ ਹੋ ਗਿਆ ਹੋਊਗਾ ਉਹਨੂੰ, ਤਾਂ ਨਹੀਂ ਆਈ।
ਪਤਾ ਨੀ ਕਿਉਂ ਨੀ ਆਈ।
ਗੰਨੇ ਤਾਂ ਮਿੱਠੇ ਨੇ ਹਨਾ।
ਹਾਂ, ਹੋਰ ਗੰਨੇ ਤਾਂ ਵਧੀਆ ਨੇ, ਵਧੀਆ ਬਣੇ ਪਏ ਹੈਗਾ, ਮਿੱਠੇ ਹਨਾ।
ਹੂੰ।
ਹੂੰ, ਉਹ ਹੈਗਾ ਦੁਸਹਿਰੇ ਨੂੰ ਤਾਂ ਬਾਹਲਾ ਚੰਗਾ ਹੁੰਦਾ, ਕਹਿ ਦਿੰਦੇ ਨੇ ਕਿ ਹਾਂ, ਉਹ ਦੇਖੇ ਤਾਂ ਉਹ ਵੀ ਚੰਗਾ ਹੁੰਦਾ ਗਾ, ਉਹ ਦੀਦਾ ਨਹੀਂ ਪਰ ਦੁਸਹਿਰੇ ਵਾਲੇ ਦਿਨ ਕਿਸੇ ਨੂੰ, ਕਿਸੇ ਕਰਮ ਵਾਲੇ ਨੂੰ ਹੀ ਦੀਦਾ ਗਾ।
ਗੜ ਪੱਖ। ਹੂੰ। ਅਸੀਂ ਤਾਂ ਬਹੁਤ ਦੇਖਦੇ ਹੁੰਦੇ ਸੀਗੇ, ਪਿੰਡ ਤਾਰਾਂ ਤੇ ਆ ਕੇ ਬਹਿ ਜਾਂਦੇ ਸੀ। ਆਪਣੇ ਤਾਂ ਆਉਂਦੇ ਨਹੀਂ ਹੈਗੇ ਇੱਥੇ ਕੋਈ ਹਨਾ। ਹੁਣ ਲੋਕ ਮੁੱਲ ਦੇਖਣ ਜਾਂਦੇ ਨੇਗੇ ਮੰਡੀਆਂ 'ਚ।
ਅਸੀਂ ਤਾਂ ਆਪ ਬਾਹਲੇ ਦੇਖਦੇ ਹਾਂ, ਉੱਥੇ ਤਾਂ ਦੇਖਦੇ ਹਾਂ ਪਿੰਡ ਤਾਂ ਉਹਦੇ, ਤੇ ਇੱਥੇ ਨੀ ਕਦੇ ਦੇਖਿਆ।
ਹੂੰ। ਤੇ ਵੀ ਮੈਂ ਤੈਨੂੰ ਐ ਕਹਿੰਦੀ ਸੀਗੀ, ਮੈਂ ਆਖਿਆ ਵੀ ਹੁਣ ਵਰਤ ਵੀ ਆ ਗਏ ਨੇੜੇ ਹਨਾ, ਦੁਸਹਿਰਾ ਤਾਂ ਅੱਜ ਸੀਗਾ।
ਹੂੰ ਹੂੰ। ਹੋਰ ਬੱਤ ਤਾਂ ਆ ਗਏ ਗਾ।
ਤੇ ਕਰੂਏ ਦਾ ਆ ਗਿਆ, ਚੱਕਰੀ ਦਾ ਆ ਗਿਆ ਵਰਤ, ਤੇ ਫਿਰ ਤੈਨੂੰ ਮੈਂ ਸੂਟ ਵੀ ਦੇਵਾਂਗੀ ਹੁਣ।
ਹੂੰ। ਹਾਂ, ਹੋਰ ਚੱਕਰੀ ਤੇ ਦੇ ਦੀ ਚੱਲ, ਵਰਤਾਂ ਤੇ ਕੀ ਕਰੇਂਗੀ ਦੇ ਕੇ।
ਫਿਰ ਨਹੀਂ ਨਹੀਂ, ਐਵੇਂ ਕੁਛ ਨਹੀਂ ਹੁੰਦਾ ਹੈਗਾ।
ਹੋਰ ਦੋ ਦੋ ਕਾਹਨੂੰ ਦੇਣੇ ਨੇ, ਆਪਣੇ ਘਰ ਦੀ ਗੱਲ ਆ ਗਈ।
ਵਰਤਾਂ ਤੇ ਵੀ ਲਿਆ ਦੂੰ।
ਦੋ ਸੂਟਾਂ ਨੂੰ ਕੀ ਹੈਗਾ।
ਹੂੰ, ਕੁਛ ਨਹੀਂ ਹੁੰਦਾ ਹੈਗਾ।
ਹੈਂ,
ਇਹਦਾ ਹੁਣ ਜਿਹੜਾ ਰਿਵਾਜ ਬਣਿਆ ਹੈਗਾ ਉਹ ਤਾਂ ਹੁਣ ਕਰਨਾ ਹੀ ਹੈਗਾ।
ਕਰਨਾ ਤਾਂ ਹੈਗਾ, ਚੱਲ ਕੋਈ ਨੀ, ਆਪਦੇ ਘਰ ਦੀ ਗੱਲ ਆ ਗਈ, ਚੱਲ ਚੱਕਰੀ ਤੇ ਦੇ ਦੀ ਉਹੀ ਵਰਤਾਂ ਤੇ, ਕਰੂਏ ਤੇ ਨਾ ਦੇਈ, ਕਰੂਏ ਤੇ ਚੱਲ ਤੂੰ ਪੈਸੇ ਧਰ ਦੀ।
ਐ ਨਹੀਂ ਐਵੇਂ, ਮੈਂ ਸੂਟ ਹੀ ਲਿਆ ਕੇ ਦੇਵਾਂਗੀ ਤੈਨੂੰ।
ਹੂੰ। ਚੱਲ ਸੂਟ ਲਿਆ ਦੀ ਫਿਰ, ਐਂ ਕਰ ਲਈ, ਤੇਰੀ ਮਰਜ਼ੀ ਆ।
ਹੋਰ ਸੂਟ ਹੀ ਲਿਆ ਦੂੰ, ਕੁਛ ਨਹੀਂ ਹੁੰਦਾ ਹੈਗਾ।
ਹੂੰ, ਸੂਟ ਲਿਆ।
ਜਾਂ ਆਪਣੇ ਡਿਪੋ ਆ, ਕੱਲ ਨੂੰ ਉੱਥੇ ਦੇਖ ਆਉਂਗੇ ਸੂਟ, ਨਹੀਂ ਮੰਡੀਆਂ ਮੁੰਡੀਆਂ ਦੇਖ ਲਾਂਗੇ, ਤੈਨੂੰ ਸੂਟ ਹੀ ਲਿਆ ਦੂੰ।
ਸੂਟ ਮੈਂ ਕਹਿੰਦੀ ਡੀਪੂ ਚੋਂ ਕਾਹਨੂੰ, ਚੱਕਰੀ ਵਾਲਾ ਤਾਂ ਲਿਆ ਦੀ ਡੀਪੂ ਚੋਂ, ਤੇ ਹੁਣ ਵਰਤਾਂ ਵਾਲਾ ਐ ਕਰ, ਆਪਣੇ ਘਰੇ ਬਲਾਈ ਸੋਹਣਾ ਪਿਆ ਜਿਹੜਾ ਤੈਨੂੰ ਦਿੱਤਾ ਹੁਣ, ਕਿੰਨਾ ਸੋਹਣਾ ਉਹ।
ਹਾਂ। ਹੂੰ।
ਨਹੀਂ, ਮੈਨੂੰ ਆਇਆ ਸੀ ਵੀ ਉਹ ਪੁਰਾਣੇ ਰਿਵਾਜ ਦਾ ਪ੍ਰਿੰਟਡ ਜਾਗਾ, ਕਿਤੇ ਨਵਾਂ ਲਿਆਉਂਗੀ।
ਪ੍ਰਿੰਟਰ ਨੂੰ ਕੀ ਹੁੰਦਾ, ਸੂਤੀ ਆ, ਗਰਮੀ ਚ ਘਰੇ ਪਾ ਲੂੰਗੀ। ਕੀ ਹੁੰਦਾ, ਪੇਂਟ ਜਾ ਕਰਿਆ ਹੈਗਾ ਮਾੜਾ ਜਿਹਾ, ਪੇਂਟ ਜਿਹਾ ਹੀ ਕਰਿਆ ਮਾੜਾ ਮਾੜਾ ਇੱਕ।
ਤੇਰੇ ਤੇਰੇ ਪਸੰਦ ਹੈ?
ਹੂੰ, ਪਸੰਦ ਹੀ ਹੈਗਾ, ਪਸੰਦ ਨੂੰ ਕੀ ਹੁੰਦਾ ਹੈਗਾ। ਘਰੇ ਕੀ ਕਹਿੰਦਾ, ਗਰਮੀ ਚ ਘਰੇ ਪਾਇਆ ਜਾਊਗਾ।
ਚੱਲ ਫਿਰ ਐਂ ਕਰ ਲਈ ਫਿਰ।
ਹੂੰ, ਹਾਂ, ਕਰ ਲਈ। ਚੱਲ ਆ ਚੱਕ ਦੇ ਆਗ ਜੇ ਚੂਪ ਕੇ ਗੰਨਾ।
ਮੈਨੂੰ ਆਇਆ ਸੀ, ਮੈਂ ਘਰ ਕਾਹਨੂੰ ਦੇਣੀ ਹੈਗੇ, ਨਵੇਂ ਲਿਆਂਦੀ ਦੀ ਮਹਾ ਪਰੇ ਮੈਂ ਹੋਰ ਹੁਣ।
ਚੱਲ ਨਾ ਮੈਂ ਤਾਂ ਕੀ ਕਰਨਾਗਾ, ਕੁਛ ਨੀ ਹੁੰਦਾ, ਇੱਕ ਲਿਆ ਦੀ ਨਾ, ਮੈਂ ਆਪਦਾ ਘਰ ਵੀ ਦੇਖੀਦਾ ਹੁੰਦਾ ਗਾ। ਤੇ ਦੇਖੀ ਕਿਹੜੇ ਚੂਪੇ ਜਾਂਦੇ ਨੇ ਅੱਗੇ, ਇੰਨੇ ਨੇ ਚੂਪ ਲੈਂਦੇ, ਚਾਰ ਚਾਰ ਗੰਨੇ ਚੂਪਦੀ ਅੱਗੇ।
ਹੂੰ
ਹਾਂ, ਜਿੱਦ ਕੇ ਬਹਿ ਜਾਂਦੇ। ਦੋ ਭਰਾ ਹੁੰਦਾ ਮੇਰਾ, ਦੋ ਦੋ ਅਸੀਂ ਭੈਣਾਂ ਹੁੰਦੀਆਂ ਤਿੰਨੇ, ਤੇ ਬਹਿ ਜਾਂਦੀਆਂ ਦੋ ਦੋ ਗੰਨੇ ਲੈ ਕੇ ਸਾਰ ਤੇ ਏਡੇ ਏਡੇ ਟੋਕਰਾ ਭਰ ਦਿੰਦੀਆਂ ਸਿਲਕਾਂ ਦਾ ਸਾਰੇ ਚੂਪ ਚੂਪ ਕੇ।
ਹੂੰ
ਜਮਾ ਨਾ ਜਾੜਾ ਜੂੜਾ ਦੁਖਦੇ ਆ, ਹੁਣ ਤਾਂ ਲੈ ਮੂੰਹ ਦੁਖਣ ਲੱਗ ਜਾਂਦਾ, ਦੋ ਪੋਰੀਆਂ ਨੀ ਚੂਪੀਆਂ ਜਾਂਦੀਆਂ ਹੈਗੀਆਂ।
ਹੂੰ ਆ ਜਾ ਇੱਧਰਲੀ ਸਾਈਡ ਨੂੰ ਤਾਂ, ਇੱਧਰ ਨਹੀਂ ਰਿਵਾਜ ਹੈਗਾ ਇੱਧਰਲੀ ਸਾਈਡ ਨੂੰ।
ਬਾਹਲਾ ਰਿਵਾਜ ਆ ਸੁਨਾਮ ਟੱਪ ਜਾ ਤੇ ਦੁਸਹਿਰਾ ਮਨਾਉਂਦੇ ਨੇਗੇ, ਦੇਖ ਜੌਂ ਬੀਜਦੇ ਨੇਗੇ, ਸਾਂਝੀ ਲਾਉਂਦੇ ਨੇਗੇ ਆਪਣੇ।
ਹੂੰ ਇਹਨਾਂ ਚੁੱਪ ਲੈਣੀ ਬਸ, ਚੱਕ ਦੇਣੀ ਸਿਰ ਤੇ।
ਸਾਰੇ ਚੱਕ ਦੇ ਆ ਸਿਲਕੇ ਦੇ ਸਾਰੇ ਚੱਕ ਦੇ, ਚੱਕ ਦੇ ਤੇ
ਹਾਂ, ਪਰ ਹੋ ਆਪਣਾ ਫਿਰ ਇਹਨਾਂ ਵੀ ਕੂੜਾ ਜਿਹਾ ਵਾਲਾ ਪੈਂਦਾ ਹੈ।
ਹੋਰ ਚੱਕ ਕੇ ਧਰਿਆ ਚੁੱਪੇ ਜਾਂਦੇ ਨੇ ਗੰਨੇ।
ਲੈ ਮੈਂ ਤਾਂ ਮੈਂ ਰੱਖਿਆ ਹੀ, ਤੇ ਹੁਣ ਫਿਰ ਮੈਂ ਸੂਟ ਲਿਆਵਾਂ ਕੱਢ ਕੇ?
ਹੋਰ ਛੋਟਾ ਉਹ ਘਰੋਂ ਹੀ ਲੈ ਲਾਂਗੇ, ਚੱਲ ਕੋਈ ਨੀ। ਹੋਰ
ਜਾਂ ਫਿਰ ਇੱਕ ਲਿਆ ਦੂੰਗੀ ਹਨਾ।
ਹਾਂ, ਐਂ ਕਰ ਲਾਂਗੇ, ਹੋਰ ਦੋ ਕੀ ਕਰਨੇ ਨੇਗੇ, ਇੱਕ ਲਿਆ ਦੀ ਚੱਲ।
ਲੈ ਫਿਰ ਮੈਂ ਦੇਖਾਂ ਹੁਣ, ਚੱਲ ਦੇਖਦੀ ਹਾਂ ਮੈਂ।
ਚਲੋ ਦੇਖ ਲਾ। ਹਾਂ, ਤੇ ਸੁੱਕੇ ਜਿਹੇ ਚੱਕ ਕੇ ਨਾ ਉੱਧਰ ਪਰੇ ਬੁਰਕੀ ਚ ਪਾ ਦੀ।
ਉਹ ਤਾਂ ਹੀ ਪਾਇਆ ਜਾਂਦਾ ਨਾ, ਮੈਂ ਦੇਖਾਂ ਸੂਟ ਨੂੰ।
ਸੂਟ ਦੇਖ ਲੈ ਜਾ, ਕੱਢ ਲੈ ਪੇਟੀ ਚੋਂ।
ਲੈ ਨੀ ਭੈਣੇ, ਕੰਮ ਦਾ ਫੜ ਕੀ ਕਰਨਾ?
ਕੰਮ ਤਾਂ ਭੈਣੇ ਲਾ ਦੇ, ਝਾੜੂ ਝੂੜੂ ਲਾ ਦੇ, ਝਾੜੂ ਲਾ ਕੇ ਪੋਚਾ ਲਾ ਦੇ।
ਲੈ ਲਾ ਦਿੰਦੀ ਆ ਭੈਣੇ, ਮੈਂ ਨਵੀਂ ਕੰਮ ਤੇ ਲੱਗੀ ਆਂ, ਮੈਨੂੰ ਇੰਨਾ ਪਤਾ ਨਹੀਂ ਹੁੰਦਾ।
ਕੋਈ ਨੀ, ਉਹ ਪੋਚਾ ਪਿਆ ਗਾ ਉਹਦੇ ਖਰ ਤੇ, ਉਹ ਬਾਲਟੀ ਪਈ ਹੈਗੀ ਤੇ ਝਾੜੂ ਉਹ ਪਿਆ ਗਾ। ਪਹਿਲਾਂ ਝਾੜੂ ਲਾ ਦੇ ਪਰ ਮਣ ਕੇ ਚੱਲ ਫਿਰ ਪੋਚਾ ਲਾ ਦੇ।
ਠੀਕ ਆ।
ਹਾਂ, ਕਰ ਲੈ, ਜੇ ਚਾਹ ਪੀਣੀ ਆ ਤਾਂ ਦੇਖ ਲੈ ਬਸ,
ਲੈ ਪਿਆ ਦੋ, ਜਾ ਪਿਆ ਦੋ।
ਜਾਂ ਲਾ ਕੇ ਪੀ ਲਈ।
ਚੰਗਾ, ਲਾ ਕੇ ਫਿਰ।
ਝਾੜੂ ਲਾ ਕੇ ਪੋਚਾ ਲਾ ਕੇ ਫਿਰ ਪੀ ਲਈ।
ਅੱਜ ਤਾਂ ਮੈਂ ਪੀ ਕੇ ਆਈ ਹਾਂ ਘਰੇ।
ਹਾਂ, ਹੋਰ ਝਾੜੂ ਲਾ ਕੇ ਪੀ ਲਈ, ਪੀ ਕਰ ਲਾ ਲਾ ਇੰਨੇ।
ਠੀਕ ਆ। ਯਾ ਯਾ।
ਝਾੜੂ ਪੋਚਾ ਇੰਨੇ।
ਤਾਂ ਮੈਂ ਲਾਤਾ ਤੇ ਹੁਣ ਮੈਂ ਪੋਚੇ ਲਾਤਾ, ਫਿਰ ਘਰੇ ਵੀ ਮੇਰੇ ਕੰਮ ਪਏ ਕਰਨ ਵਾਲੇ।
ਆਉਂਦੀ ਆ ਵੀ।
ਨਾ, ਉਹ ਪਈ ਸੀਗੀ।
ਅੱਛਾ।
ਦੇਖ ਲੈ ਸੂਟ।
ਤੇ ਹਾਂ, ਦੇਖ ਲੈ, ਆਹ ਦੇਖ ਸੂਟ।
ਦੇਖਾਂ।
ਸੋਹਣਾ ਹੈਗਾ, ਦੇਖੀ। ਆਹ ਦੇਖ।
ਹਾਂ, ਸੂਟ ਤਾਂ ਸੋਹਣਾ ਵਾ, ਸੋਹਣਾ ਸੂਟ ਤਾਂ ਵਧੀਆ ਹੈਗਾ। ਕੋਈ ਨਾ, ਚੱਲ ਸਿਉਂ ਲੂੰਗੀ ਹਨਾ।
ਬਸ ਫਿਰ ਇਹੀ ਲੈ ਲੈ ਹੋਰ।
ਹਾਂ, ਇਹ ਹੀ ਦੇ ਦੀ ਚੱਲ, ਸੋਹਣਾ ਸੂਟ ਦਾ ਤੂੰ ਤਾਂ ਮੇਰਾ ਦੇਖਿਆ ਵੀ ਨਹੀਂ।
ਤੇ ਚੱਲ ਮੈਂ ਸੌਂ ਹੀ ਦੇਊਂਗੀ ਫਿਰ ਤੇਰਾ।
ਸਿਉਂ ਦੀ ਚੱਲ, ਜੇ ਅੰਦਰ ਰੱਖਣਾ ਰੱਖ ਦੇ, ਉੱਥੇ ਰੱਖ ਦੇ ਅੰਦਰ।
ਚੱਲ ਇੱਥੇ ਰੱਖ ਲੈਂਦੀ ਹਾਂ ਮੇਰੇ ਤੇ, ਫਿਰ ਮੈਂ ਨਹਾਇਆ ਮੈਂ ਫਿਰ ਮੈਂ ਕੱਢ ਕੇ ਦਊਂਗੀ ਆ।
ਹੈਂ?
ਨਹਾਇਆ ਮੈਂ।
ਸਿਉਣਾ ਸਿਉਂ ਦੀ ਦੇਖ ਲੈ, ਤੇਰੀ ਮਰਜ਼ੀ ਹੈ, ਨਹੀਂ ਬਾਅਦ ਚ ਸਿਉਣਾ, ਬਾਅਦ ਚ ਸਿਉਂ ਦੇ।
ਨਹੀਂ ਪਾ ਲਈ, ਕੁਛ ਨਹੀਂ ਹੁੰਦਾ ਹੈਗਾ, ਸੌਂ ਹੀ ਦੇਊਂਗੀ ਪਰੇ ਹੋਰ। ਅਰੇ ਮੈਂ ਨਹਾ ਕੇ ਆਉਂਦੀ ਹਾਂ, ਫਿਰ ਮੈਂ ਕੱਢ ਕੇ ਦਊਂਗੀ ਆ।
ਚੱਲ ਕੱਟ ਲਈ ਚਲੋ ਐਂ ਕਰ, ਨਾ ਆਇਆ ਚੱਲ ਤੂੰ ਜਾ।
ਹੋਰ ਨਹਾ ਕੇ ਆਉਣੀ ਆ।
ਨਾ ਆਇਆ। ਹੋਰ। ਉਹ ਪਤਾ ਨਹੀਂ ਕੀ ਕਰੀ ਜਾਂਦੀ ਆ, ਬਾਹਰੇ ਝਾੜੂ ਲਾਈ ਜਾਂਦੀ ਹੈਗੀ ਹਨਾ। ਅੰਦਰੋਂ ਤਾਂ ਲਾ ਗਈ ਝਾੜੂ, ਹੁਣ ਬਾਹਰੇ ਲਾਈ ਜਾਂਦੀ ਹੈਗੀ। ਤੇ ਚੱਲ ਸੂਟ ਤਾਂ ਸੋਹਣਾ ਸੀਗਾ, ਸੂਤੀ ਜਿਹਾ ਵਧੀਆ ਕੋਟਨ ਦਾ ਸੂਟ ਹੈਗਾ ਤੇ ਵਧੀਆ ਗਰਮੀ 'ਚ ਵਧੀਆ ਗਾਹਾਂ ਵਾਲੀ ਗਰਮੀ ਨੂੰ ਪੈ ਜੂਗਾ। ਹੁਣ ਵੀ ਪੈ ਜੂ, ਹੁਣ ਜਿੰਨਾ ਚਿਰ ਗਰਮੀ ਆ ਹਜੇ ਪੈ ਜੂਗਾ ਹਜੇ ਤਾਂ। ਚੱਲ ਦਿੰਦੀ ਆ ਦੋ ਦੇ ਦਿੰਦੀ ਆ, ਫਿਰ ਆਪਾਂ ਨੂੰ ਕੀ ਹੈਗਾ ਹਨਾ। ਚਲੋ ਮੈਂ ਤਾਂ ਕਹਿੰਦੀ ਸੀ ਇੱਕ ਤੇ ਪੈਸੇ ਧਰ ਦੂਗੀ, ਚੱਲ ਇੱਕ ਤੇ ਸੂਟ ਦੇ ਦੂਗੀ, ਚੱਲ ਇਹਦੀ ਮਰਜ਼ੀ ਆ ਵੀ ਭਾਈ। ਚੱਲ ਚਲੋ ਮੈਂ ਤਾਂ ਕਹਿੰਦੀ ਆ ਢੂਹੀ ਸਿੱਧੀ ਕਰਦੀ ਆਂਗੀ, ਲਾ ਲੈਣਗੇ ਉਹਨੂੰ ਪੋਚੇ ਪੁੱਚੇ ਲਾਉਂਦੀ ਹੈਗੀ, ਉਹ ਨਾ ਆਊਗੀ ਇਹਨੇ ਸਿਰ ਜਾ ਦੁਖੀ ਜਾਂਦਾ ਗਾ ਅੱਜ।
ਅੱਛਾ ਨਹੀਂ ਆ ਕੀ ਜਾਂਦੀ ਭੈਣੇ, ਇੰਨਾ ਸੋਹਣਾ। ਬਹੂ ਤਾਂ ਇਹਨਾਂ ਦੀ ਨਹਾਈ ਜਾਂਦੀ ਹੈ, ਭੈਣੇ ਪਈ ਹੈ ਸੁੱਤੀ ਤੇ ਸੂਟ ਚੱਕ ਕੇ ਮੈਂ ਲੈ ਜਾਂਦੀ ਤਾਂ ਮੇਰੇ ਦਿਮਾਗ ਨਾਲ ਵਾਲਾ ਸੋਹਣਾ ਤੇ ਸੋਹਣਾ ਭੈਣੇ ਆ। ਮੈਂ ਲੁਕੋ ਆਉਂਦੀ ਹਾਂ, ਪੋਚਾ ਆ ਕੇ ਲਾ ਦੂੰ ਤੇ ਸੂਟ ਮੈਂ ਜਾਂਦੀ ਚੱਕ ਕੇ ਲੱਗੀ, ਇਹਨਾਂ ਨੂੰ ਬੜਾ ਪਤਾ ਲੱਗਿਆ। ਬਹੂ ਤਾਂ ਇਹਨਾਂ ਦੀ ਨਹਾਈ ਜਾਂਦੀ ਹੈ। ਪੋਚਾ ਤਾਂ ਮੈਂ ਲਾਤਾ ਭੈਣੇ, ਤੇ ਬਹੂ ਨਹਾਈ ਜਾਂਦੀ ਹੈ। ਜਦੋਂ ਬਹੂ ਆ ਗਈ ਤੇ ਉਹਨੂੰ ਦੱਸ ਕੇ ਨਾ ਤੇ ਫਿਰ ਮੈਂ ਘਰੇ ਵਗ ਜੂੰਗੀ ਵੀ ਕੰਮ ਤਾਂ ਮੈਂ ਕਰਤਾ ਸਾਰਾ।
ਨਹੀਂ ਲੈ, ਮੰਮੀ ਤਾਂ ਪਈ ਆ ਕਿ ਸੁੱਤੀ, ਮੈਂ ਤਾਂ ਨਹਾ ਨੂਹ ਆਈ। ਚੱਲ ਅਨੇ ਮੈਂ ਸਿਰ ਵੀ ਬਾਹੀ ਲਵਾਂ ਹੋਰ। ਅਰੇ ਮੰਮੀ ਉੱਠ ਜੂਗੀ, ਚੱਲ ਫਿਰ ਚਾਹ ਚੂ ਕਰਾਂਗੇ।
ਬਹੂ ਤਾਂ ਬਾਗੀ ਭੈਣੇ ਅੰਦਰ, ਤੇ ਮੈਂ ਤਾਂ ਹੁਣ ਜਾਨੀ ਆ ਸੂਟ ਚੱਕ ਕੇ।
ਫਿਰ ਸੂਟ ਤਾਂ ਬਾਹਰ ਹੈ, ਮੰਮੀ ਤਾਂ ਹਲੇ ਵੀ ਨੀ ਉੱਠੀ, ਸੁੱਤੀ ਪਈ ਹੈ। ਮੰਮੀ ਏ ਗੋੜੇ ਨੀਚੇ ਸੁੱਤੀ ਪਈ ਆ ਤੂੰ ਤਾਂ।
ਹੂੰ, ਨਹੀਂ ਨੀਂਦ ਆ ਗਈ ਤੀ ਮੈਨੂੰ। ਹਾਏ ਹਾਏ, ਅੱਖ ਜੀ ਲੱਗ ਗਈ ਬਸ, ਟਿਕ ਕੇ ਜੇ ਸੌਂਗੀ ਤੇ ਤਾਂ ਕਰਕੇ ਉਹ ਪੁੱਛ
ਲੈ ਵੀ ਹੁਣ ਮੈਂ ਸਿਰ ਸੁਰ ਬਾਹ ਲਿਆ ਹੈ ਤੇ ਹੁਣ ਮੈਂ ਤੇਰਾ ਸੂਟ ਨਾ ਕੱਟ ਲਾਂ।
ਸੂਟ ਕਰੋ ਬਲਾ ਗਈ ਬੱਚੇ ਬੁੱਚੇ।
ਲਾ ਗਈ ਮੈਨੂੰ ਲੱਗਦਾ। ਹਾਂ, ਮੈਂ ਤਾਂ ਨਹਾਉਣ ਲੱਗ ਗਈ ਸੀਗੀ।
ਹਾਂ,
ਬਾਕੀ ਮੈਨੂੰ ਲੱਗਦਾ ਤੈਨੂੰ ਕਹਿ ਕੇ ਗਈ ਹੋਊਗੀ ਜਾਂ
ਮੈਨੂੰ ਤਾਂ ਕੁਛ ਨਹੀਂ ਕਿਹਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਕੋਈ ਵੀ।
ਮੈਂ ਤਾਂ ਆਪ ਨੀ ਕਹਿ ਕੇ ਗਈ, ਫਿਰ ਚੁੱਪ ਕਰਕੇ ਵਗ ਗਈ। ਅੱਗੇ ਦੱਸ ਕੇ ਜਾਂਦੀ ਸੀਗੀ,
ਐਂ ਬਾਗੀ ਵਾਹ ਕਰਦੀਆਂ ਨੇ ਇਹ।
ਅੱਗੇ ਦੱਸ ਕੇ ਵਗ ਜਾਂਦੀ ਸੀ ਆਪਾਂ ਨੂੰ।
ਪਤਾ ਨਹੀਂ ਫਿਰ ਬਾਗੀ ਹੋ, ਮੈਂ ਤਾਂ ਅੱਖ ਜੀ ਲੱਗ ਗਈ ਬਸ, ਰਾਤ ਨੀਂਦ ਨਾ ਆਈ, ਅੱਚ ਵੀ ਜੀ ਲੱਗੀ ਰਹੀ ਤੇ ਹੁਣ ਉਦੋਂ ਨੀਂਦ ਆ ਗਈ।
ਅੱਛਾ, ਲੈ ਮੈਂ ਤੇਰਾ ਸੂਟ ਦੇਖਦੀ ਆਂ ਫਿਰ, ਕੱਟਾਂ ਹੁਣ ਉਹਨੂੰ ਦੇਖਾਂ।
ਤੇ ਕੱਟ ਲਾ ਜੇ ਕੱਟਣਾ ਗਾ ਕੱਟ ਲਾ, ਚੱਲ ਕੱਟ ਕੇ ਸਿਉਂ ਲਾ ਜੇ ਸਿਉਂਤਾ ਜਾਂਦਾ ਗਾ।
ਚਲ ਦੇਖਦੀ ਆਂ।
ਮੈਂ ਤਾਂ ਕਹਿੰਦੀ ਰਹਿਣ ਦੇ, ਬਹੁਤ ਪਏ ਤੇਗੇ।
ਹੈਂ, ਆ ਕੀ ਮੰਮੀ ਦਾ ਸੂਟ ਕਿੱਧਰ ਗਿਆ? ਇੱਥੇ ਤਾਂ ਮੈਂ ਧਰ ਕੇ ਗਈ ਸੀਗੀ ਜਦੋਂ ਨਹਾਉਣ ਲੱਗੀ ਸੀ। ਕਿੱਧਰ ਗਿਆ ਮੰਮੀ ਦਾ ਸੂਟ? ਪੁੱਛਾਂ ਮੰਮੀ ਨੂੰ। ਮੰਮੀ, ਤੇਰੇ ਤੇ ਤਾਂ ਸੂਟ ਹੀ ਹੈ ਨਹੀਂਗਾ, ਕਿੱਧਰ ਗਿਆ? ਮੈਂ ਤਾਂ ਉੱਥੇ ਧਰ ਕੇ ਗਈ ਸੀ।
ਸੂਟ ਤਾਂ ਹੀ ਰੱਖਿਆ ਸੀਗਾ, ਮੈਂ ਤੈਨੂੰ ਹੀ ਫੜਾਇਆ ਸੀਗਾ।
ਮੈਨੂੰ ਤਾਂ ਫੜਾਇਆ ਸੀ, ਮੈਂ ਤਾਂ ਪ੍ਰੈਸਿੰਗ ਟੇਬਲ ਤੇ ਆਪਣੇ ਇੱਥੇ ਰੱਖਤਾ ਸੀਗਾ ਸੂਟ, ਤੇ ਨਾ ਹੀ ਲਿਫਾਫਾ ਉਹ ਨਾ ਹੀ ਸੂਟ ਆ।
ਹੂੰ।
ਕਿੱਧਰ ਗਿਆ ਉਹ ਸੂਟ? ਕਿ ਤੂੰ ਰੱਖਤਾ ਕਿਤੇ ਚੱਕ ਕੇ?
ਨਾ ਮੈਂ ਤਾਂ ਉੱਠੀ ਨਹੀਂ ਹੈਗੀ, ਮੈਂ ਤਾਂ ਉੱਠੀ ਨਹੀਂ ਹੈਗੀ, ਮੈਨੂੰ ਤਾਂ ਪਤਾ ਨਹੀਂ ਹੈਗਾ।
ਹਾਂ, ਤੂੰ ਤਾਂ ਸੁੱਤੀ ਪਈ ਆ ਫਿਰ ਉਦੋਂ ਦੀ।
ਹਾਂ, ਮੈਂ ਤਾਂ ਹੁਣ ਤੂੰ ਨਹਾਉਣੋਂ ਬਾਗੀ, ਮੈਂ ਤਾਂ ਤੇਰਾ ਨਹਾਉਣ ਗਈ ਦਾ ਵੀ ਨਹੀਂ ਪਤਾ ਲੱਗਾ। ਮੈਂ ਤਾਂ ਚੁੱਪ ਕਰਕੇ ਜੇ ਪੈ ਗਈ, ਉਹ ਝਾੜੂ ਜਿਹਾ ਇੱਥੇ ਲਾਈ ਜਾਂਦੀ ਸੀ, ਪੋਚਾ ਲਾਈ ਜਾਂਦੀ ਸੀਗੀ, ਝਾੜੂ ਜਿਹਾ ਲਾਈ ਜਾਂਦੀ ਸੀ। ਮੈਂ ਤਾਂ ਉਦੋਂ ਬਾਅਦ ਤਾਂ ਮੈਨੂੰ ਪਤਾ ਨਹੀਂ ਲੱਗਾ ਕਦੋਂ ਉਹ ਪੋਚਾ ਪੂਚਾ ਲਾ ਗਈ, ਕਦੋਂ ਵਗ ਗਈ। ਤਾਂ ਤਾਂ ਮੈਨੂੰ ਉਠਾਇਆ।
ਹਾਏ, ਫਿਰ ਐਵੇਂ ਆਪਣਾ ਸੂਟ ਕਿਤੇ ਕੋਈ ਆਊ ਕਿਤੇ ਨੀ ਲੈ ਗਿਆ ਕਿਤੇ ਕੋਈ ਸੂਟ, ਕੋਈ ਚੱਕ ਕੇ ਲੈ ਗਿਆ ਹੋਊ।
ਆ ਉਹ ਤਾਂ ਹੁਣ ਕਿਹੜਾ ਉਹ ਤਾਂ ਹੁੰਦੇ ਕੌਣ ਆ, ਉਹ ਤਾਂ ਪੋਚਾ ਲਾਈ ਜਾਂਦੀ ਸੀਗੀ।
ਫਿਰ ਵੀ ਐ ਹੁਣ ਕੀ ਪਤਾ ਲੱਗਦਾ ਹੈਗਾ, ਉਹ ਅਗਲੀ ਬਾਹਰੋਂ ਕੋਈ ਕੰਮ ਕੁੰਮ ਕਰਨ ਲੱਗ ਗਈ ਹੋਊਗੀ, ਕੀ ਪਤਾ ਕਿਸੇ ਦਾ ਅੱਜ ਕੱਲ। ਆਪਣੇ ਤਾਂ ਆਇਆ ਤਾਂ ਕੋਈ ਹੈ ਨੀ ਉਦੋਂ ਬਾਅਦ ਤਾਂ।
ਆਇਆ ਤਾਂ ਹੁਣ ਤੈਨੂੰ ਕੀ ਬਿੜਕ ਨਹੀਂ ਆਉਂਦੀ ਨਹਾਉਣ ਲੱਗੀ, ਕਿਹੜਾ ਤੂੰ ਬਰੇ ਗੁਜ਼ਾਰੇ ਆਈ ਹੈਂ?
ਫਿਰ ਐ ਤੈਨੂੰ ਪਤਾ ਤਾਂ ਲੱਗਦਾ ਹੀ ਹੈਗਾ, ਕਿਤੇ ਉਹੀ ਤਾਂ ਨੀ ਲੈ ਗਈ ਚੱਕ ਕੇ ਝਾੜੂ ਪੋਚੇ।
ਉਹੀ ਨਾ ਲੈ ਗਈ ਹੋਵੇ, ਕੀ ਪਤਾ ਭਾਈ, ਫਿਰ ਉਹਨੂੰ ਆਉਣ ਦੇ।
ਜਿਹੜਾ ਐਤਕੀ ਆਪਾਂ ਨੂੰ ਦੱਸ ਕੇ ਨੀ ਗਈ ਹੈਗੀ ਅੱਜ।
ਦੱਸ ਕੇ ਨੀ ਗਈ, ਚੁੱਪ ਕਰਕੇ ਹੀ ਵਗ ਗਈ।
ਹਾਂ,
ਦੱਸਿਆ ਹੈਗਾ? ਆਉਣ ਦੇ, ਕੋਈ ਨੀ ਫਿਰ ਪੁੱਛਾਂਗੇ ਉਹਨੂੰ।
ਨਹੀਂ ਮੈਂ ਹੁਣ ਸਿਰ ਪਾਉਣ ਲੱਗ ਗਈ ਸੀ ਅੰਦਰ, ਮੈਨੂੰ ਵੀ ਦੱਸ ਸਕਦੀ ਸੀ ਵੀ ਮੈਂ ਜਾਨੀ ਆ ਭਾਈ, ਚੁੱਪ ਕਰਕੇ ਵਗ ਗਈ। ਹੁਣ ਮੈਂ ਤੇਰਾ ਤਾਂ ਉਹੀ ਲੈ ਗਈ ਚੱਕ ਕੇ।
ਉਹੀ ਨਾ ਲੈ ਗਈ ਹੋਵੇ।
ਹਾਂ,
ਹੋਰ ਫਿਰ ਦੇਖੋ ਭਾਈ, ਜਿਹੜਾ ਦੱਸ ਕੇ ਨੀ ਗਈ ਹੈਗੀ, ਫਿਰ ਇੱਥੇ ਹੀ ਪਿਆ ਤੀ, ਉਹੀ ਇੱਥੇ ਝਾੜੂ ਲਾ ਕੇ ਤੇ ਪੋਚੇ ਲਾ ਕੇ ਗਈ ਆਗੀ, ਉਹੀ ਲਈ ਗਈ।
ਬਸ ਫਿਰ ਤਾਂ ਉਹੀ ਲੈ ਗਈ। ਲੈ ਆਉਂਗਾ, ਇੰਨਾ ਸੋਹਣਾ ਸੂਟ ਸੀਗਾ, ਲੈ ਗਈ।
ਤੂੰ ਵੀ ਕਾਮਲੀ ਆ, ਤੂੰ ਉਹਦੇ ਸਿਰ ਤੇ ਛੱਡ ਕੇ ਨਹਾਉਣ ਕਾਹਤੋਂ ਗਈ ਆਗੀ? ਮੈਂ
ਫਿਰ ਮੈਨੂੰ ਤਾਂ ਐਸੇ ਵੀ ਯਕੀਨ ਹੁੰਦਾ ਬੰਦੇ ਤੇ ਵੀ ਐ ਥੋੜੀ ਕਰੂਗਾ ਹੁਣ।
ਯਕੀਨ ਹੁੰਦਾ, ਮੈਂ ਉਦੋਂ ਕਾਮਲੀ ਆ ਜਿਹੜੀ ਸੌਂ ਗਈ।
ਕਿਤੇ ਤੂੰ ਹੀ ਜਾ ਕੇ ਅੰਦਰ ਰੱਖ ਦਿੰਦੀ ਉਧਰ ਪਰੇ ਪਹਿਲਾਂ।
ਮੈਨੂੰ ਕੀ, ਮੈਂ ਤਾਂ ਤੈਨੂੰ ਇੱਥੋਂ ਫੜਾਤਾ, ਮੈਂ ਆਖਿਆ ਚੱਲ ਤੂੰ ਰੱਖ ਦੇ ਅੰਦਰ। ਐਡੀ ਛੇਤੀ ਦੱਸ ਜੇ ਕੱਟਣ ਸਿਉਣ ਨੂੰ ਕੀ ਹੋਇਆ ਤੀਗਾ।
ਨਹੀਂ ਮੈਂ ਤਾਂ ਐਸੇ ਵੀ ਹੁਣ ਮੈਂ ਕੱਟ ਲੈਂਦੀ, ਹੋਰ ਕੀ ਕਰਾਂਗੇ ਹੁਣ, ਸੂਟ ਹੀ ਸਿਉ ਲੈਂਦੇ ਮੈਂ ਕਿਹਾ ਹੁਣ।
ਫਿਰ ਉਹ ਤਾਂ ਹੁਣ ਗਿਆ, ਉਹ ਨਾ ਹੁਣ ਕੱਲ ਨੂੰ ਆਊਗੀ, ਐ ਨਹੀਂ ਪਤਾ ਉਹਦਾ ਹੁਣ ਕ- ਦੋ ਦਿਨ ਆਵੇ ਬਣਾ ਜੀ, ਉਹ ਉਹ ਲਗਾਈ ਹੋਈ ਚੱਕ ਕੇ ਨਾ, ਐ ਨਹੀਂ ਪਤਾ ਉਹਦਾ ਨਾ ਆਵੇ।
ਉਹੀ ਤਾਂ ਗੱਲ ਆ, ਇੰਨਾ ਵਧੀਆ ਸੂਟ ਸੀਗਾ। ਆ ਇੰਨਾ ਸੋਹਣਾ ਸੂਟ ਸੀਗਾ ਤੇਰੇ ਪਾਉਣ ਵਾਲਾ, ਦੇਖੀ ਲੈ ਹੁਣ।
ਤੇ ਐ ਨਹੀਂ ਪਤਾ ਉਹ ਆਵੇ ਕਿ ਨਾ ਆਵੇ। ਦੱਸ, ਸੂਟ ਤਾਂ ਮੇਰੇ ਵੀ ਬਹੁਤ ਪਸੰਦ ਸੀਗਾ, ਜਿੱਦੇ ਦਾ ਤਾਂ ਤੂੰ ਲਿਆਈ ਤੀ ਕਿ ਨਾ, ਮੇਰੇ ਵੀ ਬਹੁਤ ਪਸੰਦ ਸੀ। ਮੈਂ ਕਿਹਾ ਸੂਟ ਬਹੁਤ ਸੋਹਣਾ ਗਾ ਇਹ ਤੇ ਰੰਗ ਵੀ ਸੋਹਣਾ ਗਾ, ਤੇ ਮੈਂ ਕਿਹਾ ਚੱਲ ਮੈਂ ਹੀ ਲੈ ਕਹੂੰਗੀ ਇਹਨੂੰ ਵੀ ਮੈਂ ਸਿਉਂ ਲੂੰਗੀ।
ਹੂੰ
ਚੱਲ ਹੁਣ ਤੂੰ ਆ ਆਪ ਹੀ ਦੇਖ ਕਹਿਤਾ ਤੂੰ ਲਿਆਉਂਗੀ, ਕਹਿੰਦੀ ਮੈਂ ਮੈਂ ਮੈਨੂੰ ਮੇਰੀ ਉਮੀਦ ਤੀ ਉਹ ਤੇ, ਤਾਂ ਹੀ ਮੈਂ ਤੈਨੂੰ ਕਹਿਤਾ ਸੀਗਾ, ਮੈਂ ਕਿਹਾ ਮੈਨੂੰ ਤਾਂ ਉਹ ਘਰੋਂ ਹੀ ਦੇ ਦੇ, ਮੈਂ ਕਿਹਾ ਵਰਤਾਂ ਤੇ।
ਹੂੰ। ਮੈਂ ਕਿਹੜਾ ਵੀ ਸਿਉਂਦੀ ਸੀਗੀ ਉਹਨੂੰ, ਤੂੰ ਹੀ ਸਿਉਣਾ ਸੀਗਾ।
ਫੇਰ ਚੱਲ ਦੇਖੀ ਜਾਊਗੀ, ਹੁਣ ਆਊਗੀ ਜਿੱਦੇ ਉਹਦੇ ਪੁੱਛਾਂਗੇ ਉਹਨੂੰ।
ਚੱਲ ਐਵੇਂ ਦੇਖੀ ਜਾਊਗੀ ਹੁਣ ਤਾਂ।
ਹੋਰ ਕੀ ਆ, ਪਰਤਾਂ ਤੇ ਪੈਸੇ ਧਰਦੀ ਹੁਣ ਚੱਕਰੀਆਂ ਵੇਲੇ ਲਿਆਂਦਾ ਜਾਊਗਾ।
ਉਹੀ ਤਾਂ ਗੱਲ ਆ।
ਉਹਨੂੰ ਆਊਗੀ ਕੱਲ ਨੂੰ ਆਊਗੀ ਤੇ ਉਦੋਂ ਪੁੱਛਾਂਗੇ ਵੀ ਤੂੰ ਤੂੰ ਲੈ ਕੇ ਗਿਆ ਸੂਟ ਚੱਕ ਕੇ। ਐਂ ਕਰਾਂਗੇ ਹਨਾ।
ਚੱਲ ਪੁੱਛ ਲਾਂਗੇ ਫਿਰ, ਹੋਰ ਕੀ ਹੈਗਾ।
ਹਾਂ, ਉਸੇ ਨੂੰ ਪੁੱਛਾਂਗੇ ਫਿਰ ਆਪਾਂ ਆਈ ਨੂੰ।
ਚੱਲ ਚੰਗਾ ਵੀ ਇਹ ਦੁਬਾਰਾ ਕਿਸੇ ਜਿਹੀ ਗਲਤੀ ਨਹੀਂ ਕਰਦੇ ਹੈਗੇ, ਹੋਰ ਕੀ ਆ। ਆ ਕੀ ਤਾਂ ਘਬਰਾ
ਹੋਰ ਐਂ ਨਾ ਰੱਖਿਆ ਕਰ, ਫੇਰ ਵੀ ਭਰੋਸਾ ਯਕੀਨ ਤਾਂ ਹੁੰਦਾ ਚਾਹੇ ਆਪਾਂ ਨੂੰ।
ਹੁਣ ਤਾਂ ਮੰਮੀ ਆਇਆ, ਹੁਣ ਤਾਂ ਸੂਟ ਸੀਗਾ, ਕੋਈ ਵੱਡੀ ਚੀਜ਼ ਨਹੀਂ ਸੀਗੀ।
ਫੇਰ ਸਾਰੇ ਘਰ 'ਚ ਚੀਜ਼ਾਂ ਪਈਆਂ ਨੇਗੀਆਂ, ਚੁੱਪ ਕਰਕੇ ਉਹ ਵਗ ਗਈ।
ਜੇ ਕੋਈ ਵੱਡੀ ਚੀਜ਼ ਹੁੰਦੀ ਫੇਰ। ਉਹੀ ਤਾਂ ਗੱਲ ਹੈ। ਜੇ ਕੋਈ ਵੱਡੀ ਚੀਜ਼ ਹੁੰਦੀ ਫੇਰ ਕਿੱਥੋਂ ਮਿਲ ਜਾਂਦੀ?
ਦੱਸ ਕੇ ਗਈ ਹੈਗੀ? ਜਮਾਂ ਨੀ ਦੱਸ ਕੇ ਗਈ ਹੈਗੀ।
ਪੈਸਾ ਟਕਾ ਦਾ ਅਗਲਾ ਊਂ ਨੀ ਮੰਨਦਾ ਹੈਗਾ ਵੀ ਮੈਂ ਲੈ ਗਿਆ ਜਾਂ ਨਾ।
ਹਾਂ, ਕੀ ਪਤਾ ਹੁਣ ਕੋਈ ਨੀ ਮੰਨਦਾ ਹੈਗਾ, ਉਹ ਕੀ ਮੰਨੂਗੀ ਹੁਣ ਵੀ ਮੈਂ ਲੈ ਗਈ, ਚੁੱਪ ਕਰਕੇ ਵਗ ਗਈ।
ਫਿਰ ਵੀ ਆਪਾਂ ਨੂੰ ਸ਼ੱਕ ਤਾਂ ਉਸੇ ਤੇ ਹੀ ਹੈਗਾ ਹੁਣ, ਜਿਹੜਾ ਚੁੱਪ ਕਰਕੇ ਵਗ ਗਈ।
ਹਨਾ, ਸ਼ੱਕ ਤਾਂ ਹੈਗਾ ਉਸੇ ਤੇ ਹੀ ਹੈਗਾ ਫਿਰ।
ਚੱਲ।
ਫਿਰ ਵੀਰ ਭੈਣੋ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਦੇਖ ਕੇ ਦੱਸਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਾਡੇ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸਾਨੂੰ ਕਮੈਂਟਾਂ ਵਿੱਚ ਦੱਸਿਆ ਕਰੋ ਤੇ ਆਪਾਂ ਵੀ ਇਹ ਤੋਂ ਵਧੀਆ ਤੋਂ ਵਧੀਆ ਹੋਰ ਵੀਡੀਓ ਬਣਾਇਆ ਕਰਾਂਗੇ। ਧੰਨਵਾਦ ਭਾਈ।